ਸਭ ਤੋਂ ਪਹਿਲਾਂ ਸਮੂਹ ਹਾਜ਼ਰੀਨ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਨਰਾਇਣ ਸਿੰਘ ਹੋਣਾਂ ਦੀ ਜਿਹੜੀ ਕਿਤਾਬ ਹੈ, ਉਹਦੇ ਬਾਰੇ ਅਸੀਂ ਸਾਰੇ ਚਰਚਾ ਕਰਨੀ ਇਕੱਠੇ ਹੋਏ ਹਾਂ। ਤਾਂ ਕਿਤਾਬ ਬਾਰੇ ਕੁਝ ਗੱਲਾਂ ਪੈਣ ਤੋਂ ਪਹਿਲਾਂ ਦੋ ਤਿੰਨ ਨੁਕਤੇ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ, ਜਿਹਦੇ ਨਾਲ ਕਿਤਾਬ ਬਾਰੇ ਗੱਲ ਕਰਨੀ ਸੌਖੀ ਹੋ ਜਾਏਗੀ ਤੇ ਜਿੰਨੀ ਕੁ ਮੇਰੀ ਪੜ੍ਹਾਈ ਹੈ, ਸ਼ਾਇਦ ਉਹਦੇ ਹਿਸਾਬ ਨਾਲ ਕਿਸੇ ਹੋਰ ਨੂੰ ਵੀ ਇਹਦੇ 'ਚੋਂ ਕੁਛ ਮਦਦ ਮਿਲ ਸਕੇ। ਜਿਹੜੀ ਸਾਡੀ ਕਿਸੇ ਦੀ ਸਿੱਖਣ ਦੀ ਕੋਈ ਲੀਹ ਪਈ ਹੁੰਦੀ ਹੈ, ਜਦੋਂ ਇੱਕ ਵਾਰੀ ਪੱਕ ਜਾਂਦੀ, ਅਸੀਂ ਉਹਦੇ 'ਚੋਂ ਬਾਹਰ ਨਹੀਂ ਨਿਕਲ ਸਕਦੇ। ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਜਿੰਨੀ ਇੱਥੇ ਕਿਤਾਬ ਦੇ ਬਾਰੇ ਚਰਚਾ ਹੋਈ ਹੈ, ਉਹ ਕਿਤਾਬ ਤੋਂ ਬਾਹਰ ਸਾਡੇ ਸੰਘਰਸ਼ ਬਾਰੇ ਜਾਂ ਹੋਰ ਗਾਵਾਂ ਗਾਹਾਂ ਕਵਾਂ ਸਿੱਖ ਸਿਧਾਂਤ ਬਾਰੇ ਹੋਈ। ਤੇ ਇਹਦੇ 'ਚ ਸੌਖੇ ਰੂਪ 'ਚ ਚਾਰ ਨੁਕਤੇ ਹਨ। ਪਹਿਲਾ, ਇੱਕ ਸਿਧਾਂਤਕ ਪੱਖ ਹੁੰਦਾ ਹੈ ਜਿਹਨੂੰ ਕਹਿੰਦੇ ਆ ਦਾਰਸ਼ਨਿਕ ਜਾਂ ਅਧਿਆਤਮਿਕ ਜੜ੍ਹ ਕਿਸੇ ਗੱਲ ਦੀ। ਜਿਵੇਂ ਸਰਦਾਰ ਕਪੂਰ ਸਿੰਘ ਨੇ ਕਿਹਾ ਹੈ ਕਿ ਵਿਆਕਰਨ ਦੀਆਂ ਜੜ੍ਹਾਂ ਮਨੁੱਖ ਦੇ ਅਧਿਆਤਮ ਵਿੱਚ ਹੁੰਦੀਆਂ ਨੇ। ਜਦੋਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਤਾਂ ਇਹਨੂੰ ਦੋ ਹਿੱਸਿਆਂ 'ਚ ਸਮਝਣਾ ਚਾਹੀਦਾ ਹੈ ਸ਼ਬਦਾਵਲੀ ਦੇ ਪੱਖ ਤੋਂ। ਇੱਕ ਜਿਹੜਾ ਸਵਾਲ ਹੈ ਸਿੱਖ ਆਈਡੀਆ ਆਫ ਸਟੇਟ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਕਿ ਰਾਜ ਦਾ ਸਿੱਖ ਸੰਕਲਪ। ਦੂਜਾ ਹੈ ਜਿਹੜਾ ਸਾਡੇ ਬੰਦੇ ਲੜਦੇ ਨੇ ਕਿ ਸਿੱਖ ਰਾਜ ਦਾ ਪ੍ਰਾਪਤੀ ਦਾ ਖਿਆਲ, ਜਿਹੜਾ ਆਈਡੀਆ ਆਫ ਸਿੱਖ ਸਟੇਟ ਤੇ ਸਿੱਖ ਆਈਡੀਆ ਆਫ ਸਟੇਟ ਦੋ ਅੱਡ ਅੱਡ ਗੱਲਾਂ ਹਨ, ਬਹੁਤੀ ਵਾਰੀ ਰਲ ਜਾਂਦੀਆਂ ਨੇ। ਜਦੋਂ ਕੋਈ ਬੰਦਾ ਸਿੱਖ ਆਈਡੀਆ ਆਫ ਸਟੇਟ ਦੀ ਗੱਲ ਕਰ ਰਿਹਾ ਹੈ ਤਾਂ ਉਹ ਸਦੀਵੀ ਮਸਲਾ ਹੈ, ਜਿੰਨਾ ਚਿਰ ਮਨੁੱਖਤਾ ਰਹੇਗੀ ਓਨਾ ਚਿਰ ਹੈ। ਜਦੋਂ ਕੋਈ ਸਿੱਖ ਸਟੇਟ ਦੀ ਗੱਲ ਕਰ ਰਿਹਾ ਹੈ ਜਿਹੜੀ ਅਸੀਂ ਲੈਣੀ ਚਾਹੁੰਦੇ ਹਾਂ ਗੁਲਾਮੀ ਚੋਂ ਨਿਕਲ ਕੇ, ਜਿਵੇਂ ਇਹਨਾਂ ਆਜ਼ਾਦ ਵੀਰ ਸਿੰਘ ਹੋਣਾਂ ਨੇ ਕਿਹਾ, ਉਹ ਮਸਲਾ ਹੈ। ਉਹ ਦੋਨੇ ਰਲਾਉਣੇ ਨਹੀਂ ਚਾਹੀਦੇ। ਤੀਜਾ ਇੱਕ ਹੈ ਇਤਿਹਾਸਕਾਰੀ, ਸਿਧਾਂਤਕਾਰੀ ਤੋਂ ਬਾਅਦ ਇੱਕ ਇਤਿਹਾਸਕਾਰੀ ਹੈ। ਇੱਕ ਇਤਿਹਾਸਕਾਰੀ ਉਹ ਵੇਲੇ ਦੀ ਹੈ ਜਿਹਦਾ ਕੋਈ ਵੀ ਗਵਾਹ ਜਿਉਂਦਾ ਨਹੀਂ ਹੈ, ਉਹ ਤੱਥਾਂ ਦੇ ਨਾਲ ਮਿਲਣਾ ਜੁਲਣਾ ਹੈ। ਇੱਕ ਇਤਿਹਾਸਕਾਰੀ ਜਿਉਂਦੇ ਸਮੇਂ ਦੀ ਹੈ ਜਿਹਦੇ ਸਾਹਮਣੇ ਬੰਦੇ ਬੈਠੇ ਨੇ, ਉਹ ਦੋਨਾਂ 'ਚ ਫਰਕ ਹੁੰਦਾ ਹੈ। ਤੀਸਰਾ, ਜਿੱਦਾਂ ਭਾਈ jaspal ਸਿੰਘ ਹੋਣੀ ਬੈਠੇ ਨੇ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ, ਸਰਦਾਰ ਜਗਤਾਰ ਸਿੰਘ ਜੀ ਬੈਠੇ ਨੇ, ਠੀਕ, ਉਹ ਹੁੰਦੀ ਹੈ ਪੜਚੋਲ ਜਾਂ ਖੋਜ ਦੀ, ਜਾਂ ਜਸਟਿਸ ਸਾਹਿਬ ਬੈਠੇ ਨੇ, ਇਹਨਾਂ ਨੇ ਕੋ ਸੱਤ ਸੌ ਸਫ਼ੇ ਦੇ ਵਿੱਚ ਵੱਡੀ ਰਿਪੋਰਟ ਲਿਖੀ ਬੇਅਦਬੀ ਦੇ ਉੱਤੇ, ਠੀਕ। ਤਾਂ ਇੱਕ ਇਹ ਹੁੰਦਾ ਤੀਜਾ ਪੱਖ। ਚੌਥੀ ਜਿਹੜੀ ਅਸੀਂ ਸਾਰੇ ਸਭ ਤੋਂ ਜ਼ਿਆਦਾ ਕਰਦੇ ਹਾਂ, ਜਿਹਨੂੰ ਅਸੀਂ ਸ਼ਬਦ ਵਰਤਦੇ ਹਾਂ ਬਿਰਤਾਂਤ, ਕਿ ਕਿਸੇ ਚੱਲਦੇ ਹੋਏ ਮਸਲੇ ਦੇ ਉਹਦੇ 'ਚ ਹਾਮੀ ਹੋ ਜਾਣਾ, ਉਹਦੇ 'ਚ ਵਿਰੋਧੀ ਹੋ ਜਾਣਾ।
ਤੇ ਇਹ ਚਾਰੇ ਪੰਜੇ ਪੜਾਅ ਰਲਾਉਣੇ ਨਹੀਂ ਚਾਹੀਦੇ। ਇਸ ਤੋਂ ਪੰਜਵਾਂ ਹੁੰਦਾ ਜਿਹੜਾ ਸਾਡੇ ਕੋਲ ਇੱਕ ਸੁੱਖ ਨਾਲ ਬੈਠੇ ਨੇ ਇਹ ਭਾਜੀ ਮੋਹਕਮ ਸਿੰਘ ਹੋਣੀ, ਕਿਸੇ ਥਾਵਾਂ ਦੀ ਰੌ ਰੀਤ ਮਰਜ਼ਾਦਾ ਦਾ ਜਿਹੜੀ ਵਿਰਸੇ ਦੀ ਜਿਉਂਦੇ ਰੂਪ 'ਚ ਅਗਵਾਈ ਹੁੰਦੀ ਹੈ। ਤਾਂ ਪੰਜਾਂ ਨੁਕਤਿਆਂ ਨੂੰ ਇਕੱਠਿਆਂ ਵੀ ਕੋਈ ਬੰਦਾ ਵਿਚਾਰ ਸਕਦਾ ਹੈ, ਪਰ ਇਹਨਾਂ ਦੀ ਵੱਖਰਤਾ ਦਾ ਖਿਆਲ ਹੋਣਾ ਚਾਹੀਦਾ ਹੈ ਕਿਸੇ ਵੀ ਕਿਤਾਬ ਦੇ ਉੱਤੇ, ਕਿਸੇ ਵੀ ਮਸਲੇ ਦੇ ਉੱਤੇ ਗੱਲ ਕਰਨ ਲਈ। ਇਹ ਮੇਰੀ ਗੱਲ ਦੀ ਭੂਮਿਕਾ ਹੈ। ਅਗਲਾ ਹੁਣ ਕਿਤਾਬ ਦੇ ਬਾਰੇ 'ਚ ਜਿੱਦਾਂ ਜਗਤਾਰ ਸਿੰਘ ਜੀ ਭਾਜੀ ਹੁਣਾਂ ਨੇ ਕਿਹਾ ਕਿ ਇਹ ਕਿਤਾਬ ਇਸ ਰੂਪ 'ਚ ਲਿਖ ਦਿੱਤੀ ਕਿ ਬੰਦਾ ਉਹ ਕਿਤਾਬ ਨੂੰ ਪੜ੍ਹੇ ਤੋਂ ਬਿਨਾਂ ਇਹ ਕਿਤਾਬ ਨੂੰ ਪੜ੍ਹ ਨਹੀਂ ਸਕਦਾ। ਇਹ ਉਹਨਾਂ ਨੇ ਬਾਈ ਤੇਈ ਪਾਠਾਂ ਦੀ ਕਿਤਾਬ ਲਿਖੀ ਹੈ। ਜਿਹੜੀ ਕਿਤਾਬ ਦਾ ਜਵਾਬ ਦਿੱਤਾ ਉਹ ਚੌਦਾਂ ਪਾਠਾਂ ਦੀ ਹੈ। ਉਹਦੇ ਜੋ ਚਾਰ ਕੁ ਪਾਠ ਇਹਨਾਂ ਨੇ ਵੱਖਰੇ ਲਿਖੇ ਨੇ, ਦੋ ਨਈਅਰ ਬਾਰੇ 'ਚ, ਇੱਕ ਖਾਲਿਸਤਾਨ ਬਾਰੇ 'ਚ, ਇੱਕ ਸੰਤਾਂ ਦੇ ਬਾਰੇ 'ਚ। ਉਹ ਸ਼ਾਇਦ ਜਿਹੜੀ ਕਿਤਾਬ ਪਹਿਲਾਂ ਸੀ ਉਹਦੀ ਲੋੜ 'ਚੋਂ ਲਿਖੇ ਹੋਏ ਨੇ। ਜਦੋਂ ਬੰਦਾ ਕਿਤਾਬ ਨੂੰ ਪੜ੍ਹਦਾ ਤਾਂ ਪਤਾ ਲੱਗਦਾ ਕਿ ਉਸ ਲਿਖਾਰੀ ਨੇ ਢਾਈ ਸੌ ਸਫਾ ਲਿਖਿਆ ਅਤੇ ਸੰਤਾਂ ਦਾ ਨਾਂ ਸਵਾ ਤਿੰਨ ਸੌ ਵਾਰੀ ਲਿਆ ਉਹਨੇ ਆਪਣੀ ਕਿਤਾਬ ਲਿਖਦਿਆਂ ਹੋਇਆਂ। ਜਿੱਦਾਂ ਸਾਰੇ ਬੰਦਿਆਂ ਨੇ ਪਹਿਲਾਂ ਕਿਹਾ ਕਿ ਲਗਭਗ ਇੱਕ ਸੌ ਪਝੱਤਰ ਹਵਾਲੇ ਵਰਤੇ ਉਹਨਾਂ ਨੇ ਅਤੇ ਪੰਜਾਹ ਹਵਾਲੇ ਇਕੱਲੇ ਮਾਰਕ ਟੱਲੀ ਦੇ ਨੇ ਅਤੇ ਪੈਂਤੀ ਹਵਾਲੇ ਕੁਲਦੀਪ ਨਈਅਰ ਜੀ ਦੇ ਨੇ। ਮਤਲਬ ਅੱਧੋਂ ਬਹੁਤੀ ਕਿਤਾਬ ਦੋ ਬੰਦਿਆਂ ਦੇ ਹਵਾਲਿਆਂ 'ਤੇ ਹੈ। ਤਾਂ ਉਹ ਇੱਕ ਪਾਸੇ ਉਹ ਲਿਖਾਰੀ ਹੈ, ਉਹ ਸਮੇਂ ਦੀ ਸਰਕਾਰ ਦਾ ਗਵਾਹ ਹੈ, ਆਈ ਵਿਟਨੈਸ ਹੈ। ਦੂਜੇ ਪਾਸੇ ਸਾਡਾ ਲਿਖਾਰੀ ਹੈ, ਇਹ ਸਾਡੇ ਸਮਿਆਂ ਦਾ, ਸਾਡੇ ਪਾਸੇ ਦਾ ਗਵਾਹ ਹੈ। ਉਹ ਵੀ ਵਿਖਦੇ ਤੌਰ 'ਤੇ ਰਿਟਾਇਰ ਹੈ, ਉਹ ਵੀ ਔਨ ਡਿਊਟੀ ਹੈ ਅਤੇ ਸਾਡਾ ਬੰਦਾ ਵੀ ਔਨ ਡਿਊਟੀ ਹੈ। ਫਰਕ ਇੰਨਾ ਹੈ, ਉਹਦੀ ਪਿੱਠ 'ਤੇ ਇੱਕ ਸਥਾਪਿਤ ਸਰਕਾਰ ਹੈ ਜਿਹੜੀ ਦੁਨੀਆ ਵਿੱਚ ਮਾਨਤਾ ਪ੍ਰਾਪਤ ਹੈ, ਕਿਉਂਕਿ ਸਾਡਾ ਵੱਡਾ ਹਿੱਸਾ ਨੰਗੇ ਧੜ ਹੈ। ਤਾਂ ਜਦੋਂ ਵੀ ਅਸੀਂ ਕਿਤਾਬ ਦੀ ਗੱਲ ਕਰਾਂਗੇ ਤਾਂ ਸਾਰਾ ਕੁਝ ਵਿੱਚੇ ਆ ਜਾਂਦਾ ਹੈ। ਕਿ ਊਂ ਤਾਂ ਜਿਹੜਾ ਲਿਖਣ ਵਾਲਾ ਮਸਲਾ ਹੈ, ਜਿੰਨੀ ਉਹਨਾਂ ਦੀ ਉਮਰ ਹੋ ਗਈ ਹੈ, ਜਿਹੜਾ ਉਹਨਾਂ ਦਾ ਅਮਲ ਰਿਹਾ ਹੈ, ਇਹ ਕੰਮ ਤਾਂ ਕਿਸੇ ਹੋਰ ਦੇ ਕਰਨ ਵਾਲਾ ਸੀ। ਦੁਨੀਆ 'ਚ ਜਿੱਥੇ ਵੀ ਜੰਗ ਚੱਲਦੀ ਹੈ, ਸ਼ਾਇਦ ਇੱਕ ਜਾਂ ਦੋ ਫੀਸਦੀ ਜੰਗਜੂ ਹੀ ਲਿਖ ਸਕਦੇ ਹੁੰਦੇ ਨੇ, ਕਿਉਂਕਿ ਜਦੋਂ ਜੰਗ 'ਚ ਪੈਂਦੇ ਨੇ ਬੰਦੇ, ਉਹ ਸਾਰੇ ਵੀਹਾਂ ਦੇ ਨੇੜੇ ਹੁੰਦੇ ਨੇ। ਕਿਸੇ ਦੀ ਜਮਾਂਦਰੂ ਸਿਖਲਾਈ ਨਹੀਂ ਹੋਈ ਹੁੰਦੀ ਕਿ ਉਹ ਵਿਦਵਾਨ ਬਣ ਜਾਵੇ। ਦੂਜੇ ਪਾਸੇ ਜਿਹੜੇ ਸਰਕਾਰ ਦੇ ਵੱਡੇ ਅਹੁਦੇਦਾਰ ਹੁੰਦੇ ਆ, ਜਿਵੇਂ ਸਾਡੇ ਆਈ ਏ ਐਸ ਬਣਦੇ ਨੇ, ਪੀ ਸੀ ਐਸ ਬਣਦੇ ਨੇ, ਸਰਦਾਰ gurtej singh ਹੁਣੀ ਬੈਠੇ ਹੋ ਜਿਵੇਂ, ਇਹਨੂੰ ਪਤਾ ਹੈ ਵੀ ਘੱਟੋ ਘੱਟ ਬੰਦੇ ਬੀ ਏ ਤਾਂ ਪੜ੍ਹੇ ਹੁੰਦੇ ਨੇ।
ਤਾਂ ਉਹ ਜਿਹੜਾ ਮੁਕਾਬਲਾ ਹੋਇਆ ਹੁੰਦਾ ਹੈ ਕਿਸੇ ਵੀ ਥਾਂ ਦੇ ਦੁਨੀਆ ਦੇ ਉੱਤੇ, ਵੀ ਜਿਹੜੇ ਜੰਗਜੂ ਹੁੰਦੇ ਨੇ ਅਤੇ ਜਿਹੜੇ ਸਥਾਪਤੀ ਵਾਲੇ ਬੰਦੇ ਹੁੰਦੇ ਨੇ, ਉਹ ਸਥਾਪਤੀ ਕੋਲੇ ਨਾ ਸਿਰਫ ਪ੍ਰਬੰਧ ਵੱਡਾ ਹੁੰਦਾ, ਉਹਨਾਂ ਕੋਲੇ ਪਿਛਲਿਆਂ ਦਾ ਇੱਕ ਵਿਰਾਸਤ ਤੁਰੀ ਆਉਂਦੀ ਹੁੰਦੀ ਹੈ, ਉਹਨਾਂ ਕੋਲੇ ਇੱਕ ਚੌਕਠਾ ਹੁੰਦਾ। ਜਿਹੜੇ ਦੂਜੇ ਪਾਸੇ ਦੁਨੀਆ 'ਚ ਕਿਤੇ ਵੀ ਜੰਗਜੂ ਉੱਠਦੇ ਨੇ, ਉਹ ਆਮ ਤੌਰ 'ਤੇ ਲੰਬੀ ਵਿਰਾਸਤ 'ਚੋਂ ਨਹੀਂ ਆਉਂਦੇ ਹੁੰਦੇ, ਉਹ ਨਵੇਂ ਸਿਰਿਓਂ ਆਪਣਾ ਖੇਡਾ ਰਚਦੇ ਹੁੰਦੇ ਨੇ। ਇੱਕ ਇਹ ਪੱਖ। ਇਹ ਤੋਂ ਅਗਲਾ ਕਿ ਜਿੱਥੇ ਵੀ ਗੁਰੀਲਾ ਜੰਗ ਹੁੰਦੀ ਹੈ, ਗੁਰੀਲੇ ਦਾ ਮਤਲਬ ਹੈ ਲੁਕਿਆ ਹੋਇਆ। ਜਿਹੜੀ ਜੰਗ ਲੋਕਾਂ ਨੇ ਲੁਕਵੇਂ ਰੂਪ 'ਚ ਕਰਨੀ ਹੈ, ਉਹ ਸੁਭਾਅ ਪੱਖੋਂ ਸੌ ਪੈਸੇ ਲੁਕਵੀਂ ਹੁੰਦੀ ਹੈ। ਤਾਂ ਉਹਦੇ 'ਤੇ ਲਿਖਣਾ, ਉਹਦੇ 'ਤੇ ਖੋਜ ਕਰਨੀ ਸਾਜ਼ਿਸ਼ ਦੇ ਸਿਧਾਂਤ ਨੂੰ ਸਭ ਤੋਂ ਠੀਕ ਬੈਠਦੀ ਹੈ। ਦੁਨੀਆ ਦੇ ਕਿਸੇ ਵੀ ਜੰਗਜੂ ਸਿਧਾਂਤ ਸੰਘਰਸ਼ ਬਾਰੇ ਤੁਸੀਂ ਜਿੱਡੀ ਮਰਜ਼ੀ ਵੱਡੀ ਗੱਪ ਮਾਰ ਦਿਓ, ਉਹ ਜੜ੍ਹਾਂ ਲਾ ਜਾਏਗੀ। ਇਹ ਮੈਂ ਜਦੋਂ ਮੈਂ ਕਿਤਾਬ ਲਿਖ ਰਿਹਾ ਸੀ ਤਾਂ ਮੈਂ ਇੱਕ ਹਿੱਸਾ ਇਸ ਗੱਲ 'ਤੇ ਦੇਖਿਆ ਕਿ ਜਿਹੜੀ ਸਵਾਲਾਂ ਦੀ ਜੰਗ ਹੈ, ਇਹ ਦੁਨੀਆ ਦੀ ਸਦੀਵੀ ਜੰਗ ਹੈ। ਹਥਿਆਰ ਥੋੜ੍ਹੇ ਚਿਰ ਲਈ ਚੱਲਿਆ, ਪਰ ਸਵਾਲ ਦੀ ਜੰਗ ਹਜੇ ਵੀ ਚੱਲ ਰਹੀ ਹੈ। ਤਾਂ ਇਹਦਾ ਸੁਭਾਅ ਅਸੀਂ ਇਹ ਸਮਝਣਾ, ਜਿੱਦਾਂ ਭਾਜੀ ਨਰਾਇਣ ਸਿੰਘ ਹੋਣਾਂ ਨੇ ਕਿਤਾਬ ਦੇ ਹਰ ਸਫੇ ਦੇ ਉੱਤੇ ਵੀ ਆਹ ਗੱਲ ਉਹਦੀ ਗਲਤ ਹੈ, ਆਹ ਗੱਲ ਉਹਦੀ ਝੂਠੀ ਹੈ। ਦੋ ਮੁੱਖ ਪੈਂਤੜੇ ਨੇ, ਇੱਕ ਕਿ ਤੱਥ ਗਲਤ ਹੈ, ਦੂਜਾ ਇਹ ਕਿ ਉਹਨਾਂ ਦੀ ਦਲੀਲ ਗਲਤ ਹੈ, ਤੀਜਾ ਉਹਦਾ ਸਿਧਾਂਤਕ ਨੁਕਤਾ ਜਾਂ ਪੱਖ ਗਲਤ ਹੈ। ਪਰ ਉਹ ਜਿੱਦਾਂ ਜਿੱਦਾਂ ਇਹਨਾਂ ਨੇ ਉਹਦਾ ਪੈਰ ਪੈਰ 'ਤੇ ਵਿਰੋਧ ਕੀਤਾ, ਇਹ ਤੋਂ ਪਤਾ ਲੱਗਦਾ ਕਿ ਜਿਹੜਾ ਉਹ ਸੁਭਾਅ ਹੈ ਉਹ ਬੁਨਿਆਦੀ ਰੂਪ 'ਚ ਉਹ ਜੰਗ ਲੜਨ ਦਾ ਹੈ ਜਿਹੜੀ ਗੁਰੀਲਾ ਮੰਨੀ ਜਾਂਦੀ ਹੈ, ਜਿਹੜੀ ਸਰਕਾਰ ਦੇ ਖਿਲਾਫ ਲੋਕੀ ਆਪਣੇ ਸੀਮਿਤ ਸਾਧਨਾਂ ਨਾਲ ਲੜਦੇ ਨੇ। ਪਰ ਜਿਹੜਾ ਇਹ ਕੰਮ ਹੈ, ਕੰਮ ਦਾ ਪਹਿਲਾ ਪੜਾਅ ਸਿਧਾਂਤਕ ਦਾ ਹੈ। ਇੱਥੇ ਇੱਕ ਦੋ ਸੱਜਣਾਂ ਨੇ ਕਿਹਾ, ਉਹ ਗੱਲ ਸਹੀ ਹੈ ਕਿ ਸਾਨੂੰ ਵੱਡਾ ਜਿਹੜਾ ਦੁਨੀਆ ਸਾਹਮਣੇ ਸਵਾਲ ਹੈ, ਇੱਕ ਤਾਂ ਉਹ ਹੈ ਕਿ ਬੰਦੇ ਮਾਰਤੇ ਫਲਾਨੇ, ਵੀ ਹਿੰਦੂ ਕਿਉਂ ਮਾਰੇ ਜਾਂ ਨਿਰਦੋਸ਼ ਕਿਉਂ ਮਾਰੇ, ਉਹ ਸਵਾਲ ਦਾ ਜਵਾਬ ਦੇਣਾ ਇੱਕ ਸੀ ਹੁਣ ਦੇ ਸਮੇਂ ਦੇ ਇਤਿਹਾਸ ਦਾ ਮਸਲਾ ਹੈ। ਇੱਕ ਉਹ ਸਵਾਲ ਹੈ ਕਿ ਤੁਹਾਡਾ ਰਾਜ ਕਿਹੋ ਜਿਹਾ ਹੋਊਗਾ, ਕਿਵੇਂ ਚਲਾਉਂਗੇ, ਇੱਕ ਸਿਧਾਂਤਕ ਪੱਖ ਹੈ ਉਹਦਾ। ਇਹ ਕਿਤਾਬ ਸਿਧਾਂਤਕ ਜਵਾਬ ਦੇਣ ਦਾ ਕੋਸ਼ਿਸ਼ ਵੀ ਕਰਦੀ ਹੈ ਕਿ ਖਾਲਿਸਤਾਨ ਕੀ ਹੈ, ਪਰ ਅਸਲੋਂ ਸੰਘਰਸ਼ ਦੇ ਬਾਰੇ 'ਚ ਜਿਹੜੀਆਂ ਕੁਝ ਤੱਥ ਤਰੀਕੇ ਨਾਲ ਗੱਲਾਂ ਗਲਤ ਕਹੀਆਂ ਨੇ, ਉਹਨਾਂ ਦਾ ਜ਼ਿਆਦਾ ਜ਼ਿਕਰ ਹੈ ਇਹਦੇ 'ਚ। ਜਿਹੜਾ ਮੇਰੇ ਲਈ ਮਸਲਾ ਹੈ ਉਹ ਇਹ ਸੀ ਕਿ ਇਹ ਜਿਵੇਂ ਨਾਂ ਧਰਿਆ ਉਹਨਾਂ ਨੇ, ਇੱਕ ਬਹੁਤ ਮਸ਼ਹੂਰ ਕਿਤਾਬ ਸੀਗੀ ਇੱਕ ਉਹਨੇ ਲਿਖੀ ਵਿਦਵਾਨ ਨੇ ਕਿ ਫਿਲਾਸਫੀ ਆਫ ਪਾਵਰਟੀ, ਪ੍ਰੂਦੋ ਸੀ ਸ਼ਾਇਦ ਉਹਦਾ ਨਾਂ, ਤਾਂ ਉਹਦੇ ਵਿਰੋਧ 'ਚ ਲਿਖੀ ਕਾਰਲ ਮਾਰਕਸ ਨੇ ਕਿ ਪਾਵਰਟੀ ਆਫ ਫਿਲਾਸਫੀ। ਉਵੇਂ ਜੀ ਵੀ ਸਿੱਧੂ ਹੋਣਾਂ ਨੇ ਕਿਤਾਬ ਲਿਖੀ ਖਾਲਿਸਤਾਨ ਕੰਸਪੀਰੇਸੀ, ਖਾਲਿਸਤਾਨ ਦੀ ਸਾਜ਼ਿਸ਼। ਇਹਨਾਂ ਨੇ ਲਿਖਿਆ ਖਾਲਿਸਤਾਨ ਦੇ ਵਿਰੁੱਧ ਸਾਜ਼ਿਸ਼। ਤਾਂ ਨਾਮ ਦੀ ਪੈਂਤੜੇਬਾਜ਼ੀ ਵਜੋਂ ਇਹ ਬਹੁਤ ਢੁਕਵਾਂ ਖੇਡਾ ਹੈ ਕਿ ਨਾਂ ਉਹਦੇ ਨਾਲੋਂ ਜ਼ਿਆਦਾ ਸਹੀ ਰੱਖਿਆ, ਕਿਉਂਕਿ ਇਹਦੇ ਨਾਲ ਸਾਰੀਆਂ ਕਿਤਾਬਾਂ ਜਿਹੜੀਆਂ ਜਿੱਦਾਂ ਇੱਦਾਂ ਲਿਖੀਆਂ ਉਹਨਾਂ ਨੇ, ਉਹਨਾਂ ਨੂੰ ਇਹਦੇ 'ਚ ਇਕੱਠੇ ਕਰਨ ਦਾ ਇੱਕ ਮੁੱਢ ਵੱਝਦਾ ਹੈ। ਹਾਂ, ਜਿਹੜੀਆਂ ਇਸ ਕਿਤਾਬ ਦੇ ਅੰਦਰ ਦੋ ਤਿੰਨ ਗੱਲਾਂ ਜਿਹੜੀਆਂ ਸਾਡੀ ਨਵੀਂ ਪੀੜ੍ਹੀ ਅੰਦਰ ਬਹੁਤੀ ਵਾਰੀ ਪ੍ਰਚਲਿਤ ਮੈਂ ਸੁਣਦਾ ਸੀ, ਇੱਕ ਹੈਗੀ ਕਿ ਗਿਆਨੀ ਜੈਲ ਸਿੰਘ ਹੋਣਾਂ ਨੇ ਦਲ ਖਾਲਸਾ ਦੇ ਪੈਸੇ ਤਾਰੇ, ਉਹ ਬਹੁਤ ਲੋਕੀ ਸੁਣਦੇ ਸੀ ਇਸ ਗੱਲ ਨੂੰ। ਦੂਜਾ, ਹਾਂ ਮੈਨੂੰ ਪਤਾ ਜੀ, ਹਾਂ ਮੈਨੂੰ ਪਤਾ ਜੀ ਉਹ ਗੱਲ ਦਾ। ਹਾਂ ਨਹੀਂ, ਇੱਥੇ ਮੇਰੇ ਸਾਹਮਣੇ ਬਹੁਤੇ ਗਵਾਹ ਹੀ ਬੈਠੇ ਨੇ ਜੀ, ਜਿਹੜੇ ਬੋਲ ਗਏ ਨੇ ਤੇ ਜਿਹੜੇ ਸੁਣ ਰਹੇ ਨੇ, ਠੀਕ ਹੈ। ਆਊਟਸਾਈਡਰ ਤਾਂ ਮੈਂ ਹੀ ਹਾਂ, ਜਿੱਦਾਂ ਦੋ ਚਾਰ ਮੇਰੇ ਵਰਗੇ ਹੋਰ ਹੋਣਗੇ। ਹਾਂ, ਇਹ ਜਿੰਨਾ ਜਦੋਂ ਹੈ ਕਿ ਜਿਵੇਂ ਇੱਕ ਦੋ ਸੱਜਣਾਂ ਨੇ ਕਿਹਾ ਕਿ ਸਾਰੇ ਲਿਖਣ, ਤਾਂ ਇਹਦੇ 'ਚ ਮੇਰੀ ਬੇਨਤੀ ਇੰਨੀ ਹੈ ਕਿ ਜਿੱਦਾਂ ਇਹ ਕਿਤਾਬ ਲਿਖੀ ਗਈ ਹੈ ਕਿ ਜਿਹੜੇ ਹਿੱਸੇਦਾਰ ਹਨ, ਸਾਨੂੰ ਫਾਇਦਾ ਇਹ ਹੈ ਕਿ ਉਹਨਾਂ ਦੀ ਗਵਾਹੀ ਪ੍ਰਮਾਣਿਕ ਮੰਨੀ ਜਾਏਗੀ। ਪਰ ਇਹ ਜੱਜ ਸਾਹਿਬ ਸਾਡੇ ਕੋਲ ਬੈਠੇ ਨੇ, ਇਹ ਦੱਸ ਸਕਦੇ ਗੱਲ ਦੇ ਕਿ ਜੇ ਮੁਕੱਦਮੇ ਅੰਦਰ ਜੱਜ ਦਾ ਨਾਂ ਹੋਵੇ ਤੇ ਉਹ ਫੈਸਲਾ ਨਹੀਂ ਦੇ ਸਕਦਾ, ਇੱਦਾਂ ਹੁੰਦਾ ਜੀ। ਹਾਂ, ਤਾਂ ਇਹ ਸਾਡੇ ਜਿਹੜੇ ਬੰਦੇ ਗਵਾਹ ਹਨ, ਇਹ ਗਵਾਹੀ ਦੇਣ, ਇਹ ਜ਼ਿਆਦਾ ਵਧੀਆ ਹੈ। ਜਦੋਂ ਇਤਿਹਾਸਕਾਰੀ ਕਰਨਗੇ ਗੱਲ ਫਸ ਜਾਏਗੀ। ਮੈਂ ਆਪਣੇ ਅਮਲ ਨੂੰ ਆਪੇ ਵਿੱਚ ਤੋਂ ਹੋ ਕੇ ਨਹੀਂ ਵੇਖ ਸਕਦਾ, ਇਹ ਕੋਈ ਸੰਤ ਕਰ ਸਕਦਾ। ਦੂਸਰਾ ਪੱਖ ਹੈ ਸਿਧਾਂਤਕਾਰੀ ਦਾ। ਜਿਹੜੇ ਕੰਮ ਨਾਲ ਅਸੀਂ ਭਾਵਨਾ ਕਰਕੇ ਜੁੜੇ ਹੁੰਦੇ ਹਾਂ, ਤਾਂ ਅਸੀਂ ਉਹਦੀ ਸਿਧਾਂਤਕਾਰੀ ਬਹੁਤੀ ਵਾਰੀ ਭਾਵਨਾ ਦੇ ਪੱਖ ਤੋਂ ਕਰਦੇ ਹਾਂ। ਮਿਸਾਲ ਵਜੋਂ ਜਗਬਾਣੀ ਅਖਬਾਰ ਅੰਦਰ ਸਾਡੇ ਉਸ ਵੇਲੇ ਦੇ ਬਿਹਤਰ ਬੰਦਿਆਂ ਦੇ ਲੇਖ ਛਪੇ ਹੋਏ ਨੇ ਕਿ ਹਾਂ ਹਾਂ ਸਿੱਖ ਕੌਮ ਹਨ। ਸੰਤ ਲੌਂਗੋਵਾਲ ਦੇ ਨਾਂ 'ਤੇ ਇਹ ਲੇਖ ਵੀ ਛਪਿਆ ਹੋਇਆ ਕਿ ਸਿਰਫ ਹਿੰਦੁਸਤਾਨ 'ਚ ਸਿੱਖ ਹੀ ਐਸੀ ਕੌਮ ਹਨ ਜਿਹੜੇ ਕੌਮ ਦੇ ਮਾਪਦੰਡ ਦੇ ਪੂਰੇ ਉਤਰਦੇ ਨੇ। ਇੱਦਾਂ ਦਾ ਲੇਖ ਛਪਿਆ ਹੋਇਆ ਬਹੁਤ ਵੱਡਾ। ਉਹ ਉਸ ਵੇਲੇ ਦਾ ਭਾਵਕ ਵਹਿਣ ਸੀ ਕਿ ਅਸੀਂ ਆਪਦੇ ਆਪ ਨੂੰ ਦੁਨੀਆ ਅੰਦਰ ਜਿਹੜਾ ਕੌਮਵਾਦ ਦਾ ਕੰਮ ਚੱਲਦਾ ਉਹਦੇ 'ਚ ਆਪਦੇ ਆਪ ਨੂੰ ਮੇਚ ਕਰ ਲਈਏ। ਤਾਂ ਅੱਜ ਫੇਰ ਜਿਹੜਾ ਇਹ ਯੁੱਗ ਚੱਲਦਾ ਹੈ, ਅਸੀਂ ਇਹਦੇ ਮੇਚ ਹੋਣ ਦੇ ਚੱਕਰ 'ਚ ਆਪਣੀ ਇਤਿਹਾਸਕਾਰੀ ਨਾ ਕਰੀਏ।
ਇਹ ਸਾਡੇ ਸਾਰਿਆਂ ਦੀ ਸਮਝ ਆ ਗਿਆ ਕਿ ਬਿਰਤਾਂਤ ਇੱਕ ਵੱਡੀ ਗੱਲ ਹੁੰਦੀ ਹੈ, ਪਰ ਇਹ ਯਾਦ ਰਹਿਣਾ ਚਾਹੀਦਾ ਕਿ ਕਿਰਦਾਰ ਵੱਡਾ ਹੁੰਦਾ ਹੈ। ਬਿਰਤਾਂਤ ਕਿਰਦਾਰ ਤੋਂ ਪੈਦਾ ਹੋ ਸਕਦਾ, ਬਿਰਤਾਂਤ ਨਾਲ ਕਿਰਦਾਰ ਪੈਦਾ ਨਹੀਂ ਹੁੰਦੇ। ਜੇ ਇੱਦਾਂ ਹੁੰਦੇ ਤੇ ਸਰਕਾਰਾਂ ਸਾਡੇ ਵਰਗਿਆਂ ਨੂੰ ਕਿੱਦਾਂ ਦਾ ਮੁਕਾ ਦਿੰਦੀਆਂ। ਜਿੱਦਾਂ ਢਿੱਲੋਂ ਸਾਹਿਬ ਦਾ ਇੱਕ ਬਹੁਤ ਪਹਿਲਾਂ ਦਾ ਲੇਖ ਲਿਖਿਆ ਹੋਇਆ ਸੀਗਾ, ਸਾਡੇ ਜੰਮਣ ਤੋਂ ਪਹਿਲਾਂ ਦਾ, ਕਿ ਜੇ ਸਿੱਖ ਐਵੇਂ ਕਿਵੇਂ ਹੁੰਦੇ ਤਾਂ ਦੁਨੀਆ 'ਚ ਮੁੱਕ ਗਏ ਹੁੰਦੇ। ਤਾਂ ਮੇਰੀ ਬੇਨਤੀ ਬਸ ਇੰਨੀ ਸੀ ਇਸ ਗੱਲ ਦੇ ਵਿੱਚ, ਇੱਕ ਕਿ ਜਿਹੜਾ ਸਿਧਾਂਤਕਾਰੀ ਦਾ ਪੱਖ ਹੈ, ਇੱਕ ਇਤਿਹਾਸਕਾਰੀ ਦਾ ਪੱਖ ਹੈ, ਇੱਕ ਖੋਜ ਪੜਤੋਲ ਹੈ, ਇੱਕ ਬਿਰਤਾਂਤ ਹੈ। ਇਹ ਸਾਰੇ ਪੱਖ ਅੱਡ ਨੇ, ਰੌ ਦਾ ਮਸਲਾ ਅਲੱਗ ਹੈ। ਇਹ ਪੰਜਾਂ ਨੂੰ ਜੇ ਟਕਰਾ ਤਾ, ਰਲਾ ਤਾ, ਫਿਰ ਮਸਲਾ ਗੜਬੜ ਹੋ ਜਾਂਦਾ ਹੈ। ਦੂਸਰਾ ਕਿ ਜਿਹੜੇ ਜਿੱਥੇ ਵੀ ਕੋਈ ਬੰਦੇ ਜੰਗਜੂ ਪੱਖ ਤੋਂ ਲਿਖਦੇ ਨੇ, ਸਰਕਾਰਾਂ ਦੇ ਸਵਾਲਾਂ ਦਾ ਉਹ ਜਵਾਬ ਨਹੀਂ ਦੇ ਸਕਦੇ ਹੁੰਦੇ, ਉਹਨਾਂ ਨੂੰ ਆਪਣੀ ਗਵਾਹੀ ਦੇਣੀ ਚਾਹੀਦੀ ਹੁੰਦੀ ਹੈ। ਮਿਸਾਲਾਂ ਦੋ ਦਿੰਦਾ ਮੈਂ। ਇੱਕ ਗ੍ਰੰਥ ਹੈ ਗੀਤਾ, ਉਹਦੇ ਅੰਦਰ ਇੱਕ ਪਾਤਰ ਹੈ ਅਰਜੁਨ, ਉਹ ਇੱਕ ਸਵਾਲ ਕਰਦਾ ਹੈ ਆਪਣੇ ਭਗਵਾਨ ਕ੍ਰਿਸ਼ਨ ਨੂੰ। ਸਾਰੀ ਗੀਤਾ ਮੁੱਕ ਜਾਂਦੀ ਹੈ, ਸਵਾਲ ਦਾ ਜਵਾਬ ਉਹਨੂੰ ਮਿਲਦਾ ਨਹੀਂ ਹੈ, ਉਹ ਉੱਥੇ ਖੜ੍ਹਾ ਰਹਿੰਦਾ ਹੈ। ਇੱਕ ਈਸਾਈਆਂ ਦਾ ਬਹੁਤ ਵੱਡਾ ਮਸ਼ਹੂਰ ਇੱਕ ਲਿਖਤ ਹੈਗੀ ਹੈ ਪੈਰਾਡਾਈਜ਼ ਲੋਸਟ, ਉਹਦੇ ਅੰਦਰ ਇੱਕ ਸਵਾਲ ਉੱਠਦਾ ਹੈ, ਸ਼ੈਤਾਨ ਰੱਬ ਤੋਂ ਇੱਕ ਕੁਤਾਹੀ ਕਰਦਾ ਹੈ, ਉਹਦੇ 'ਤੇ ਸਵਾਲ ਕਰਦਾ ਹੈ। ਉਹਨਾਂ ਦੀਆਂ ਸਦੀਆਂ ਬੀਤ ਗਈਆਂ, ਉਹਨਾਂ ਨੇ ਸੈਂਕੜੇ ਕਿਤਾਬਾਂ ਲਿਖ ਦਿੱਤੀਆਂ, ਪਰ ਉਹ ਜਿਹੜਾ ਸ਼ੈਤਾਨ ਦਾ ਜਵਾਬ ਹੈ ਉਹ ਵੱਡਾ ਹੋਈ ਜਾਂਦਾ, ਉਹ ਮੁੱਕਦਾ ਨਹੀਂ ਹੈ। ਮੇਰਾ ਮੁਰਾਦ ਇਹ ਹੈ ਕਿ ਸੰਤ ਕਾਂਗਰਸੀ ਸਨ ਕਿ ਨਹੀਂ ਸਨ, ਇਹ ਸਵਾਲ ਦੇ ਜਵਾਬ ਦੇਣ ਨਾਲ ਮੇਰਾ ਸਮਝ ਇਹ ਕਹਿੰਦੀ ਮੈਨੂੰ ਕਿ ਇਹ ਸਵਾਲ ਵੱਡਾ ਹੋਏਗਾ। ਅਸੀਂ ਉਸ ਥਾਂ ਤੋਂ ਖੜ੍ਹ ਕੇ ਜਵਾਬ ਦੇਣਾ ਜਿਹੜੀ ਸਾਡੇ ਲਈ ਢੁਕਵੀਂ ਹੈ, ਕਿਉਂਕਿ ਮੈਂ ਜਿੰਨਾ ਕੁ ਇਤਿਹਾਸ ਪੜ੍ਹਿਆ ਇਹਦੇ 'ਚ ਇੱਕ ਨੁਕਤਾ ਮੈਂ ਦੇਖਿਆ ਕਿ ਕਾਂਗਰਸੀ ਕਹਿਣ ਵਾਲੀ ਖੇਡ ਮੁੱਖ ਰੂਪ ਦੇ ਵਿੱਚ ਸੰਤ ਫਤਿਹ ਸਿੰਘ ਦੀ ਮਾਸਟਰ ਤਾਰਾ ਸਿੰਘ ਦੇ ਖਿਲਾਫ ਸੀਗੀ, ਅਤੇ ਉਦੋਂ ਬਾਅਦ ਉਹ ਚੱਲ ਸੋ ਚੱਲ ਹੈ। ਜਦੋਂ ਉਹ ਵਰਤਾਰਾ ਭਾਣਾ ਵਾਪਰ ਗਿਆ ਵਿਸਾਖੀ ਵਾਲੇ ਦਿਨ ਦਾ, ਤਾਂ ਉਹਦੇ ਸਭ ਤੋਂ ਬਿਹਤਰ ਉਹੀ ਸੀ ਕਿ ਜਿਹੜਾ ਸਭ ਤੋਂ ਵੱਡਾ ਮਦਈ ਬਣ ਰਿਹਾ ਉਹਦੇ 'ਤੇ ਖਿਲਾਫ ਸਵਾਲ ਖੜ੍ਹਾ ਕੀਤਾ ਜਾਵੇ। ਜੀ ਵੀ ਸਿੱਧੂ ਦੀ ਕਿਤਾਬ ਵੀ ਇਹੀ ਗੱਲ ਕਰਦੀ ਹੈ ਕਿ ਢਾਈ ਸੌ ਸਫ਼ੇ ਲਿਖ ਕੇ ਸਵਾ ਤਿੰਨ ਸੌ ਵਾਰੀ ਸੰਤਾਂ ਦਾ ਨਾਂ ਲੈ ਕੇ ਉਹ ਇਹੀ ਗੱਲ ਸਥਾਪਿਤ ਕਰ ਰਿਹਾ ਕਿ ਬੰਦਾ ਹੀ ਕਾਂਗਰਸ ਦਾ ਸੀ ਭਾਈ। ਤਾਂ ਅਸੀਂ ਜਿਵੇਂ ਉਹਨੇ ਸਾਡੀ ਧੁਰ ਅੰਦਰ ਜਾ ਕੇ ਸਿੱਖ ਸਿਧਾਂਤ ਬਾਰੇ, ਸਿੱਖ ਸੰਘਰਸ਼ ਬਾਰੇ ਗੱਲ ਕਰਨ ਦੀ ਥਾਂ 'ਤੇ ਜਿਹੜਾ ਸਭ ਤੋਂ ਅਹਿਮ ਪਾਤਰ ਹੈ ਉਹਦੀ ਮਾਨਤਾ ਰੱਦ ਕੀਤੀ। ਮਿਸਾਲ ਵਜੋਂ ਮੈਨੂੰ ਖਾਲੜਾ ਕੇਸ ਦਾ ਇੱਕ ਯਾਦ ਆਉਂਦੀ ਹੈ, ਪਟਿਆਲੇ ਅਦਾਲਤ ਦੀ, ਵਕੀਲ ਸਾਹਿਬ ਬੈਠੇ ਦੱਸ ਸਕਦੇ ਆ। ਉੱਥੇ ਇੱਕ ਗਵਾਹ ਸੀਗਾ, ਜਿਹੜਾ ਪੁਲਿਸ ਦਾ ਵਕੀਲ ਸੀ, ਉਹਨੇ ਗਵਾਹੀ ਨੂੰ ਨਹੀਂ ਚੈਲੰਜ ਕੀਤਾ ਉਹਦੇ ਉੱਤੇ, ਉਹਨੇ ਗਵਾਹ ਦੇ ਕਿਰਦਾਰ 'ਤੇ ਸਵਾਲ ਕੀਤਾ ਕਿ ਇਹ ਬੰਦਾ ਦਸਵੀਂ ਚੋਂ ਫੇਲ ਹੋ ਗਿਆ ਸੀ, ਇਹਨੇ ਚਾਰ ਸਕੂਲ ਬਦਲੇ, ਇਹਦੀ ਘਰ ਵਾਲੀ ਛੱਡ ਗਈ, ਇਹਨੇ ਪੰਜ ਨੌਕਰੀਆਂ ਛੱਡਤੀਆਂ। ਤਾਂ ਜਿਵੇਂ ਸਿੱਧੂ ਹੋਣਾਂ ਨੇ ਸਾਡੇ ਸੰਘਰਸ਼ ਅੰਦਰ ਸਭ ਤੋਂ ਸਤਿਕਾਰਤ ਹਸਤੀ 'ਤੇ ਸਵਾਲ ਕੀਤਾ, ਤਾਂ ਉਸੇ ਪੱਖ ਤੋਂ ਇੱਕ ਸਵਾਲ ਜਿਹੜੀ ਸਮੇਂ ਦੀ ਸਰਕਾਰ ਹੈ ਉਹਦੀ ਸਿਧਾਂਤਕ ਮਾਨਤਾ 'ਤੇ ਹੋਊਗਾ। ਦੂਸਰਾ ਪੱਖ ਸਵਾਲ ਜਿਹੜੇ ਸਰਕਾਰ ਦੀ ਸਾਰੀ ਉਮਰ ਨੌਕਰੀ ਕਰਨ ਤੋਂ ਬਾਅਦ ਰਿਟਾਇਰ ਹੋ ਕੇ ਸੱਚ ਲਿਖਦੇ ਨੇ, ਜਿਵੇਂ ਸਾਡੇ ਕਈ ਸਿੰਘ ਸਾਹਿਬ ਜਦੋਂ ਨੌਕਰੀ ਤੋਂ ਲਾਹ ਦਿੱਤੇ ਜਾਂਦੇ ਫਿਰ ਸੱਚ ਬੋਲਦੇ ਨੇ ਨਾ, ਉਹ ਸੱਚ ਦੇ ਤਰੀਕੇ 'ਤੇ ਹੋ ਸਕਦਾ ਹੈ ਕਿ ਬੰਦੇ ਸਾਰੀ ਉਮਰ ਨਜ਼ਾਰਾ ਲੁੱਟਣ ਤੋਂ ਬਾਅਦ ਜਿਹੜਾ ਸੱਚ ਬੋਲਦੇ ਨੇ ਉਹ ਕਿਹੋ ਜਿਹਾ ਹੁੰਦਾ ਹੈ। ਕਿਉਂਕਿ ਜੇ ਅਸੀਂ ਨਿੱਕੇ ਨਿੱਕੇ ਸਵਾਲ ਦੇ ਜਵਾਬ 'ਚ ਗਏ ਤਾਂ ਇਹ ਅਸੀਂ ਉਹ ਖੇਡ 'ਚ ਪੈ ਜਾਵਾਂਗੇ ਜਿੱਥੇ ਸਾਨੂੰ ਥਕਾਇਆ ਜਾਂਦਾ ਹੈ। ਸਾਡੀ ਨਾ ਸਿਰਫ ਸਾਡੀ, ਦੁਨੀਆ ਦੇ ਸਾਰੇ ਸੰਘਰਸ਼ਾਂ ਅੰਦਰ ਲੋਕਾਂ ਦੀ ਆਮ ਤੌਰ 'ਤੇ ਸਰਕਾਰ ਦੇ ਉੱਤੇ ਇੱਕੋ ਗੱਲ ਦੀ ਦਾਅਵੇਦਾਰੀ ਤਕੜੀ ਹੁੰਦੀ ਹੈ ਕਿ ਸਾਡਾ ਨੈਤਿਕ ਮਾਣ ਹੈ, ਅਸੀਂ ਸੱਚੇ ਬੰਦੇ ਹਾਂ। ਹਰੇਕ ਗੁਰੀਲਾ ਜੰਗਜੂ ਇਹ ਦਾਅਵੇ ਨਾਲ ਚੱਲਦਾ। ਉਹਨਾਂ ਦਾ ਸਿਧਾਂਤ ਜਿਹੜਾ ਮਰਜ਼ੀ ਹੋਵੇ, ਉਹ ਇਸਲਾਮ ਸਟੇਟ ਵਾਲੇ ਹੋਣ, ਉਹ ਨਕਸਲਾਈਟਰ ਹੋਣ, ਜਿਹੜੇ ਮਰਜ਼ੀ ਹੋਣ, ਉਹ ਉਹਨਾਂ ਕੋਲ ਇੱਕ ਹੁੰਦਾ ਕਿ ਅਸੀਂ ਸੱਚੇ ਬੰਦੇ ਹਾਂ, ਸਾਡਾ ਨੈਤਿਕ ਮਾਣ ਹੈ। ਤਾਂ ਸਾਡਾ ਦਾਅਵਾ ਅਗਲੇ ਸਾਰੇ ਜਵਾਬਾਂ 'ਚ ਜਿੰਨੀ ਕੁ ਮੈਨੂੰ ਸਮਝ ਉਸ ਹਿਸਾਬ ਨਾਲ ਕਹਿ ਰਿਹਾ, ਉਸ ਪੱਖ ਤੋਂ ਚਾਹੀਦਾ ਹੈ। ਕਿਉਂਕਿ ਕਿਤਾਬਾਂ ਤਾਂ ਜਿੰਨੀਆਂ ਆ ਗਈਆਂ ਨੇ ਐਦੋਂ ਕਈ ਗੁਣਾ ਵੱਧ ਆਉਣਗੀਆਂ। ਅਸੀਂ ਕਿਹਦਾ ਕਿਹਦਾ ਜਵਾਬ ਇਸ ਤਰੀਕੇ ਨਾਲ ਦੇ ਸਕਾਂਗੇ। ਇਹ ਜਵਾਬ ਦਿੱਤਾ ਬਹੁਤ ਸੋਹਣੀ ਗੱਲ ਹੈ, ਇਹ ਕੁਛ ਵੀ ਬੁਰਾ ਨਹੀਂ ਹੈ, ਪਰ ਅਸੀਂ ਆਪਣਾ ਤਰੀਕਾ ਇੱਦਾਂ ਦਾ ਕਰ ਲਈਏ ਕਿ ਇੱਕੋ ਤੀਰ ਨਾਲ ਕਈ ਸ਼ਿਕਾਰ ਹੋਣ ਜਾਂ ਜਿੰਨੇ ਹਨ ਸਾਰੇ ਹੋ ਜਾਣ। ਜਿੰਨੇ ਸੱਜਣ ਸਾਡੇ ਇੱਥੇ ਬੈਠੇ ਹੋਏ ਨੇ ਆਪਣਾ ਤਜਰਬਾ ਉਹ ਸਾਡੇ ਨਾਲ ਸਾਂਝਾ ਕਰ ਸਕਦੇ ਇਸ ਪੱਖ ਦੇ ਉੱਤੋਂ ਕਿ ਸਾਡੇ ਨਾ ਸਿਰਫ ਸੰਘਰਸ਼ ਦੇ ਬਾਰੇ 'ਚ, ਨਾ ਸਿਰਫ ਇਤਿਹਾਸ ਦੇ ਬਾਰੇ 'ਚ, ਨਾ ਸਿਰਫ ਸਾਡੇ ਸਿਧਾਂਤ ਦੇ ਬਾਰੇ 'ਚ, ਜਿਹੜੀ ਹਮਲਿਆਂ ਦੀ ਤਰਤੀਬ ਹੈ ਉਹਦਾ ਪੱਧਰ ਪਛਾਣ ਕੇ ਉਸ ਪੱਧਰ ਦਾ ਸਵਾ ਜਵਾਬ ਵਧੇਰੇ ਚਾਹੀਦਾ ਹੈ ਜਿਹੜਾ ਸਾਨੂੰ ਢੁਕਵਾਂ ਹੈ, ਜਿਹੜਾ ਸਾਡੇ ਲਈ ਇਸ ਸਮੇਂ 'ਚ ਅਤੇ ਆਉਣ ਵਾਲੇ ਸਮਿਆਂ ਦੇ ਵਿੱਚ ਵਧੇਰੇ ਮਹੱਤਵਪੂਰਨ ਹੋਏਗਾ। ਸਾਡੇ ਦੁਆਲੇ ਸ਼ੋਰ ਉਸ ਗੱਲ ਦਾ ਹੋਏਗਾ ਜਿਹਦੇ 'ਚ ਸਾਡੇ ਤੋਂ ਉਲਟਿਆਂ ਨੂੰ ਫਾਇਦਾ ਹੋਏਗਾ। ਮਿਸਾਲ ਵਜੋਂ ਪੰਜਾਬ ਦੇ ਅੰਦਰ ਪਿਛਲੇ ਕੁਝ ਸਮੇਂ ਤੋਂ ਮੈਂ ਕਿੰਨੀਆਂ ਹੀ ਲਗਾਤਾਰ ਗੱਲਾਂ ਦੇਖ ਰਿਹਾ ਜਿਨ੍ਹਾਂ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਹੈ, ਪਰ ਉਹਦੇ 'ਤੇ ਹਜ਼ਾਰਾਂ ਹਜ਼ਾਰਾਂ ਵੀਡੀਓ ਆ ਗਈਆਂ ਨੇ। ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ, ਗੱਲ ਪਾਸੇ ਜਾਏਗੀ, ਪਰ ਮੇਰਾ ਮਸਲਾ ਇੰਨਾ ਹੀ ਹੈ ਕਿ ਸਿਧਾਂਤ ਦੀ ਗੱਲ ਚਰਚਾ ਇੱਕ ਪਾਸੇ, ਸੰਘਰਸ਼ ਦੀ ਚਰਚਾ ਜਦੋਂ ਵੀ ਬੰਦੇ ਕਰਦੇ ਨੇ, ਜਿਵੇਂ ਜੀਵੀ ਸਿੱਧੂ ਨੇ ਕੀਤੀ ਹੈ, ਉਹਨੇ ਸਾਰਾ ਤਾਣ ਇਸ ਗੱਲ 'ਤੇ ਲਾ ਦਿੱਤਾ ਕਿ ਸਿਰਫ ਚੋਣਾਂ ਦਾ ਮਸਲਾ ਸੀ ਕਿ ਉੱਨੀ ਸੌ ਪਚਾਸੀ 'ਚ ਕਾਂਗਰਸ ਨੇ ਚੋਣਾਂ ਜਿੱਤਣੀਆਂ ਸੀਗੀਆਂ ਤਾਂ ਇਹ ਖੇਡਾ ਰਚਿਆ ਸੀ। ਤਾਂ ਹੁਣ ਸਾਡੇ ਭੈਣਾਂ ਭਰਾਵਾਂ ਨੂੰ ਇਹੀ ਸਮਝਣਾ ਬਣਦਾ ਹੈ ਕਿ ਸਾਨੂੰ ਕੋਈ ਚੋਣਾਂ ਦੇ ਨੱਕੇ 'ਚ ਕਿਉਂ ਦੇਖਦਾ ਹੈ।
ਕਮਾਲ ਦੀ ਗੱਲ ਇਹ ਹੈ ਕਿ ਅਠਾਰਾਂ ਸੌ ਪਚਾਸੀ ਦੀਆਂ ਚੋਣਾਂ 'ਚ ਇੰਗਲੈਂਡ ਦੇ ਵਿੱਚ ਭਾਰਤ ਦੀ ਆਜ਼ਾਦੀ ਦਾ ਮਸਲਾ ਉੱਠਿਆ ਸੀ। ਉੱਨੀ ਸੌ ਪਚਾਸੀ ਨੂੰ ਸੌ ਸਾਲ ਬਾਅਦ ਸਾਡੀ ਆਜ਼ਾਦੀ ਨੂੰ ਚੋਣਾਂ ਨਾਲ ਜੋੜ ਕੇ ਦੇਖਿਆ ਗਿਆ। ਤਾਂ ਜਿਸ ਜਿਸ ਵੀ ਮਾਈ ਭਾਈ ਨੇ ਸਾਡੇ ਸੰਘਰਸ਼ 'ਚ ਹਿੱਸਾ ਲਿਆ ਹੈ, ਉਹ ਆਪਣੀ ਗਵਾਹੀ ਵਜੋਂ ਇਹ ਗੱਲ ਯਾਦ ਕਰ ਸਕਦਾ ਹੈ। ਜਿਵੇਂ ਮੁਲਾਏ ਧਰ ਨੇ ਕਿਹਾ ਕਿ ਜਦੋਂ ਸਿੱਖਾਂ ਨੂੰ ਗੱਲਬਾਤ ਲਈ ਸੱਦਿਆ ਤਾਂ ਜਿਹੜੇ ਖਾੜਕੂ ਸੀ ਉਹਨਾਂ ਅੰਦਰ ਭਾਵਨਾਵਾਂ ਪੈਦਾ ਹੋ ਗਈਆਂ ਸੱਤਾ ਵਾਸਤੇ। ਤੇ ਇੰਨੀ ਮੇਰੀ ਜਿਹੜੀ ਗੱਲਬਾਤ ਹੈ ਕਿਤਾਬ ਦੇ ਪੜ੍ਹਨ ਦੇ ਮਸਲੇ 'ਚ ਕਿ ਕੁਛ ਥਾਵਾਂ ਦੇ ਉੱਤੇ ਮੈਨੂੰ ਲੱਗਦਾ ਕਿ ਸ਼ਾਇਦ ਜਿਵੇਂ ਪਹਿਲਾਂ ਉਹਨਾਂ ਭਾਜੀ ਹੋਣਾਂ ਨੇ ਕਿਹਾ ਵੀ ਵਖਰੇਵਾਂ ਹੋ ਸਕਦਾ, ਉਹ ਕਈਆਂ ਦਾ ਵਖਰੇਵਾਂ ਹੋਏਗਾ, ਕਿਉਂਕਿ ਜਦੋਂ ਬੰਦਾ ਗਵਾਹੀ ਦਿੰਦਾ ਇੰਨੇ ਸਾਲਾਂ ਬਾਅਦ ਗਵਾਹੀ ਦੇ ਵਿੱਚ ਥੋੜ੍ਹਾ ਮੋਟਾ ਫਰਕ ਹੋ ਜਾਂਦਾ ਹੈ। ਅਮਰੀਕਾ ਦੇ ਇੱਕ ਜਰਨੈਲ ਨੇ ਇਰਾਕ ਦੇ ਅੰਦਰ ਇੱਕ ਤਜਰਬਾ ਕੀਤਾ ਮੁਕਾਬਲਿਆਂ 'ਤੇ, ਵੀ ਜਦੋਂ ਵੀ ਉਹ ਫੌਜੀ ਸੀ ਅਮਰੀਕਾ ਦੇ ਜਿਹੜੇ, ਉਹ ਲੜਨ ਗਏ ਇਰਾਕੀ ਗੁਰੀਲਿਆਂ ਨਾਲ, ਉਹਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਕਿਹਾ ਵੀ ਸੌਣ ਤੋਂ ਪਹਿਲਾਂ ਹਰ ਬੰਦਾ ਆਪਣਾ ਆਪਣਾ ਤਜਰਬਾ ਲਿਖ ਕੇ ਇੱਥੇ ਜਮ੍ਹਾਂ ਕਰਾਓ। ਫਿਰ ਉਹਨੇ ਕਿਹਾ ਵੀ ਸੌਣ ਤੋਂ ਬਾਅਦ ਸਵੇਰੇ ਪ੍ਰਸ਼ਾਦਾ ਪਾਣੀ ਛਕ ਕੇ ਕੰਮ ਜਾਣ ਤੋਂ ਪਹਿਲਾਂ ਫਿਰ ਤੋਂ ਦੁਬਾਰੇ ਸਾਰਾ ਸਾਰਾ ਸਾਰੇ ਬੰਦੇ ਆਪਣਾ ਆਪਣਾ ਬਿਆਨ ਦਰਜ ਕਰਾਓ। ਫਿਰ ਉਹਨੇ ਕਿਹਾ ਵੀ ਪੰਦਰਾਂ ਦਿਨਾਂ ਬਾਅਦ ਜੋ ਇੱਕ ਦੋ ਮੁਕਾਬਲੇ ਹੋਰ ਹੋ ਗਏ, ਫਿਰ ਆਪਣਾ ਬਿਆਨ ਦਰਜ ਕਰਾਓ। ਅਤੇ ਫਿਰ ਉਹਨੇ ਉਹ ਸਾਰੇ ਬੰਦੇ ਸੱਦੇ, ਉਹਨਾਂ ਨੂੰ ਵਿਖਾਇਆ ਕਿ ਤੁਹਾਡੇ ਤਿੰਨਾਂ ਹੀ ਬਿਆਨਾਂ 'ਚ ਕਿੰਨਾ ਫਰਕ ਪੈ ਗਿਆ ਇੱਕ ਮਹੀਨੇ ਅੰਦਰ। ਤਾਂ ਜਦੋਂ ਅਸੀਂ ਆਪਣੇ ਬਿਆਨ ਵੀ ਦਿੰਦੇ ਹਾਂ ਕਿ ਹਾਂ ਸਾਨੂੰ ਪਤਾ ਹੈ, ਤਾਂ ਇਹਦੇ 'ਤੇ ਵੀ ਫਰਕ ਪੈ ਜਾਂਦਾ ਹੈ ਕਿ ਜਿਹੜੀਆਂ ਸਾਨੀ ਅਸੀਂ ਗੱਲਾਂ ਦੇ ਹਿੱਸੇਦਾਰ ਹੁੰਦੇ ਹਾਂ, ਉਹਦੀ ਵਿਆਖਿਆ ਵੀ ਦੁਨੀਆ ਦੇ ਵਹਿਣ ਮੁਤਾਬਕ ਬਦਲ ਜਾਂਦੀ ਹੈ। ਮਿਸਾਲ ਵਜੋਂ ਭਾਜੀ narain singh ਹੋਣਾਂ ਨੇ ਉੱਥੇ ਗੋਲੀ ਚਲਾ ਦਿੱਤੀ, ਉਹਦੇ ਬਾਰੇ ਮੈਂ ਕਿੰਨੇ ਕਿੰਨੇ ਬੰਦਿਆਂ ਨੂੰ ਰੋਂਦੇ ਵੇਖਿਆ ਨੈੱਟ ਦੇ ਉੱਤੇ ਵੀ ਆਹ ਗਲਤ ਹੋਇਆ, ਇੱਥੇ ਗਲਤ ਹੋ ਗਿਆ। ਉਹੀ ਬੰਦੇ ਜਿਹੜੇ ਸੰਘਰਸ਼ ਦੇ ਹਿੱਸੇਦਾਰ ਸਨ, ਦਰਬਾਰ ਸਾਹਿਬ ਤੋਂ ਚੱਲੇ ਸਨ ਚਾਲੀ ਵਰ੍ਹੇ ਪਹਿਲਾਂ, ਉਹ ਆਪਣੀ ਗਵਾਹੀ ਬੰਦੇ ਇੱਦਾਂ ਅਸਰ ਥੱਲੇ ਆ ਕੇ ਬਦਲ ਜਾਂਦੇ ਹਨ। ਤਾਂ ਗਵਾਹੀ ਵਾਲੇ ਸੱਜਣਾਂ ਨੂੰ ਇਹ ਵੀ ਬੇਨਤੀ ਹੈ ਕਿ ਉਸ ਵੇਲੇ 'ਚ ਜਿਹੜੀ ਤੁਹਾਡੀ ਰਾਏ ਸੀ, ਜਿਹੜਾ ਵਿਚਾਰ ਸੀ, ਸਾਨੂੰ ਜੇ ਉਵੇਂ ਦੇ ਜਾਓ, ਉਹ ਸਾਡੇ ਲਈ ਜ਼ਿਆਦਾ ਮਹੱਤਵਪੂਰਨ ਹੋਏਗਾ। ਅੱਜ ਸੁਣੇ ਸੁਣਾਏ ਵਿਚਾਰ ਨਾਲ ਉਹਨੂੰ ਨਿਖਾਰਨ ਦੀ ਕੋਸ਼ਿਸ਼ ਕਰੋਗੇ, ਇਹ ਗਵਾਹੀ ਨੂੰ ਭਿੱਟਣ ਦਾ ਕੰਮ ਹੋ ਜਾਏਗਾ। ਘਾਟਾ ਵਾਧਾ ਅੱਜ ਦੁਨੀਆ ਦੇ ਹਿਸਾਬ ਨਾਲ ਬਦਲ ਸਕਦਾ, ਕੱਲ੍ਹ ਨੂੰ ਫਿਰ ਬਦਲ ਜਾਏਗਾ, ਪਰ ਅਸੀਂ ਜਿੰਨਾ ਕੁ ਸੱਚ ਕਹਿ ਸਕਦੇ ਹਾਂ, ਉਹ ਹੁਣ ਬਹੁਤ ਵਡਮੁੱਲੀ ਸੇਵਾ ਹੋਵੇਗੀ ਬਿਰਤਾਂਤ ਦੀ ਜੰਗ ਅੰਦਰ। ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ ਹਾਂ। ਭੁੱਲਾਂ ਚੁੱਕਾਂ ਲਈ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।